ਸਰਦਾਰ ਹਰੀ ਸਿੰਘ ਨਲੂਏ ਨੇ ਲਗਭਗ 32 ਸਾਲ ਦੇਸ਼ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸੇਵਾ ਕੀਤੀ। ਇਹਨਾਂ ਸਾਲਾਂ ਦੌਰਾਨ ਜਿੱਥੇ ਉਹਨਾਂ ਦੀ ਬਹਾਦਰੀ ਦੀਆਂ ਸੈਂਕੜੇ ਮਿਸਾਲਾਂ ਮੌਜੂਦ ਨੇ, ਉੱਥੇ ਉਹਨਾਂ ਦੇ ਜੀਵਨ ਦੀਆਂ ਕੁਝ ਰੌਚਕ ਘਟਨਾਵਾਂ ਵੀ ਇਹਨਾਂ ਸਾਲਾਂ ਦੇ ਵਿੱਚ ਜੁੜੀਆਂ ਹੋਈਆਂ ਨੇ। ਸਰਦਾਰ ਹਰੀ ਸਿੰਘ ਨਲੂਏ ਨੇ 6 ਨਵੰਬਰ ਸਨ 1821 ਨੂੰ ਸ੍ਰੀਨਗਰ ਤੋਂ ਕੂਚ ਕੀਤਾ ਤੇ 4 ਦਿਨ ਦਾ ਪੈਂਡਾ ਤੈਅ ਕਰਕੇ ਮੌਜੂਦਾ ਪਾਕਿਸਤਾਨ ਦੇ ਸ਼ਹਿਰ ਮੁਜ਼ੱਫਰਾਬਾਦ ਤੇ ਗੜ੍ਹੀ ਹਬੀਬੁੱਲਾ ਤੋਂ ਗੁਜ਼ਰਦਾ ਹੋਇਆ ਪੱਖਲੀ ਦੇ ਮੈਦਾਨ ਵਿੱਚ ਪਹੁੰਚ ਗਿਆ। ਸਰਦਾਰ ਸਾਹਿਬ ਨੇ ਇਸ ਇਲਾਕੇ ਵਿੱਚੋਂ ਘੁੰਮ ਕੇ ਖੁਸ਼ਾਬ ਗੁਜਰਾਤ ਦੇ ਨੇੜੇ ਸ਼ੇਰੇ ਪੰਜਾਬ ਨੂੰ ਮਿਲਣਾ ਸੀ, ਪਰ ਪੱਖਲੀ ਦੇ ਨੇੜੇ ਮਾਂਗਲੀ ਦੀ ਘਾਟੀ ਦੇ ਵਿੱਚ ਲਗਭਗ 30,000 ਤਨਾਵਲੀ ਤੇ ਬਦੂਨ ਕਬੀਲੇ ਦੇ ਲੋਕ ਸਰਦਾਰ ਹਰੀ ਸਿੰਘ ਨਲੂਏ ਦਾ ਰਾਹ ਰੋਕ ਕੇ ਖੜ੍ਹ ਗਏ। ਸਰਦਾਰ ਸਾਹਿਬ ਨੇ ਸੁਨੇਹਾ ਭੇਜਿਆ ਕਿ ਭਰਾਵੋ, ਮੈਂ ਤਾਂ ਇਲਾਕੇ ਵਿੱਚੋਂ ਗੁਜ਼ਰ ਕੇ ਆਪਣੇ ਦੇਸ਼ ਨੂੰ ਜਾਣਾ ਏ, ਤੁਹਾਡੇ ਨਾਲ ਲੜਨ ਦਾ ਮੇਰਾ ਕੋਈ ਇਰਾਦਾ ਨਹੀਂ। ਸਰਦਾਰ ਸਾਹਿਬ ਦੇ ਭੇਜੇ ਸੁਨੇਹੇ ਦਾ ਉਹਨਾਂ ਲੋਕਾਂ ਉੱਤੇ ਉਲਟਾ ਅਸਰ ਹੋਇਆ। ਉਹਨਾਂ ਨੂੰ ਇਉਂ ਲੱਗਿਆ ਜਿਵੇਂ ਨਲੂਆ ਸਰਦਾਰ ਡਰ ਗਿਆ ਹੋਵੇ ਤੇ ਉਹਨਾਂ ਨੇ ਮੋੜਵਾਂ ਸੁਨੇਹਾ ਭੇਜਿਆ, ਤੁਸੀਂ ਰਸਤਾ ਮੰਗਦੇ ਹੋ, ਅਸੀਂ ਤੁਹਾਨੂੰ ਲੁੱਟਾਂਗੇ, ਤੁਸੀਂ ਹੁੰਦੇ ਕੌਣ ਹੋ ਸਾਡੇ ਇਲਾਕੇ ਵਿੱਚੋਂ ਗੁਜ਼ਰਨ ਵਾਲੇ? ਸਰਦਾਰ ਸਾਹਿਬ ਬਿਨਾਂ ਕਾਰਨ ਤੋਂ ਜੰਗ ਨਹੀਂ ਸੀ ਚਾਹੁੰਦੇ, ਪਰ ਜੇ ਜੰਗ ਥੋਪੀ ਗਈ ਤੇ ਸਿੰਘ ਪਿੱਛੇ ਵੀ ਨਹੀਂ ਹਟਦੇ। ਕੁਦਰਤ ਰੱਬ ਦੀ, ਆਕਾਸ਼ ਕਾਲੇ ਬੱਦਲਾਂ ਨਾਲ ਭਰ ਗਿਆ, ਮੋਹਲਾਧਾਰ ਮੀਂਹ ਪੈਣ ਲੱਗ ਪਿਆ, ਬੜੀ ਹੀ ਜਲਦੀ ਧੁੱਪ ਨਿਕਲ ਆਈ। ਸਰਦਾਰ ਸਾਹਿਬ ਕੀ ਵੇਖਦੇ ਨੇ ਕਿ ਲੋਕ ਕੋਠਿਆਂ ਤੇ ਚੜ੍ਹੇ ਤੇ ਹੱਥ ਵਿੱਚ ਥਾਪੀਆਂ ਲੈ ਕੇ ਮਿੱਟੀ ਨੂੰ ਕੁੱਟਣ ਲੱਗ ਪਏ। ਸਾਰੇ ਲੋਕਾਂ ਨੂੰ ਕੋਠਿਆਂ ਤੇ ਚੜ੍ਹਿਆਂ ਵੇਖ ਕੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕੀ ਕਰਦੇ ਹੋ? ਉਹ ਕਹਿੰਦੇ, ਜੀ ਮੀਂਹ ਤੋਂ ਬਾਅਦ ਅਸੀਂ ਮਿੱਟੀ ਠੀਕ ਕਰਦੇ ਹਾਂ। ਉਹ ਕਹਿੰਦੇ, ਕੀ ਸਾਰਿਆਂ ਦੇ ਕੋਠੇ ਚੋਣ ਲੱਗ ਪਏ? ਕਹਿੰਦੇ, ਨਹੀਂ, ਇਸ ਧਰਤੀ ਦੀ ਮਿੱਟੀ ਹੀ ਐਸੀ ਹੈ, ਇਹ ਕੁੱਟਿਆਂ ਬਿਨਾਂ ਲੋਟ ਨਹੀਂ ਆਉਂਦੀ। ਸਰਦਾਰ ਸਾਹਿਬ ਨੂੰ ਰਮਜ਼ ਸਮਝ ਆ ਗਈ। ਉਹ ਕਹਿੰਦਾ, ਇਹ ਲੋਕ ਵੀ ਕੁੱਟਿਆਂ ਬਿਨਾਂ ਲੋਟ ਨਹੀਂ ਆਉਣੇ, ਚਲੋ ਸਿੰਘੋ ਕਰੋ ਤਿਆਰੀਆਂ। ਸਾਰੇ ਸਿੰਘਾਂ ਨੇ ਛੱਡ ਕੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਜੈਕਾਰੇ। ਮਾਂਗਲੀ ਦੀ ਘਾਟੀ ਦੇ ਵਿੱਚ 30,000 ਗਾਜ਼ੀਆਂ ਉੱਤੇ ਐਸਾ ਭਰਵਾਂ ਹਮਲਾ ਬੋਲਿਆ, ਕੁਝ ਘੰਟਿਆਂ ਤੋਂ ਬਾਅਦ ਹੀ ਸਿੰਘਾਂ ਦਾ ਰਸਤਾ ਰੋਕਣ ਵਾਲੇ ਹੱਥ ਜੋੜ ਕੇ ਸਰਦਾਰ ਸਾਹਿਬ ਦੇ ਅੱਗੇ ਖੜ੍ਹ ਗਏ, ਕਹਿੰਦੇ, ਸਾਡੀ ਭੁੱਲ ਮੁਆਫ ਕਰੋ। ਸਰਦਾਰ ਸਾਹਿਬ ਕਹਿੰਦੇ, ਜੇ ਪਹਿਲਾਂ ਰਸਤਾ ਦੇ ਦਿੰਦੇ ਤੇ ਚੰਗਾ ਨਾ ਰਹਿੰਦਾ? ਹੁਣ ਕੁੱਟ ਕੇ ਲੋਟ ਆਏ ਹੋ, ਇਸ ਕਰਕੇ ਜੰਗ ਦਾ ਮੁਆਵਜ਼ਾ ਵੀ ਭਰਨਾ ਪਵੇਗਾ। ਫਿਰ ਕੱਲੇ ਕੱਲੇ ਬਦੂਨ ਤੇ ਤਨਾਵਲੀ ਕਬੀਲੇ ਦੇ ਘਰ ਦੇ ਕੋਲੋਂ 5-5 ਰੁਪਏ ਵਸੂਲ ਕੀਤੇ ਗਏ ਤੇ ਇਸ ਤੋਂ ਬਾਅਦ ਜਿੱਤ ਦੇ ਨਗਾਰੇ ਖੜਕਾਉਂਦੇ ਹੋਏ ਸਰਦਾਰ ਸਾਹਿਬ ਆਪਣੀ ਅਗਲੀ ਮੁਹਿੰਮ ਦੇ ਉੱਤੇ ਤੁਰ ਗਏ। ਤੇ ਪੂਰੇ 1 ਸਾਲ ਬਾਅਦ ਜਦੋਂ ਇਹਨਾਂ ਬਾਗੀਆਂ ਨੇ ਫਿਰ ਬਗਾਵਤ ਕੀਤੀ ਤੇ ਇਸ ਸਮੁੱਚੇ ਇਲਾਕੇ ਨੂੰ ਖਾਲਸਾ ਰਾਜ ਦੇ ਵਿੱਚ ਮਿਲਾ ਲਿਆ ਗਿਆ। ਇਹ ਸੀ ਹਜ਼ਾਰੇ ਦਾ ਇਲਾਕਾ, ਜਿਸ ਦੇ ਵਿੱਚ 1822 ਤੋਂ ਲੈ ਕੇ 1837 ਤੱਕ ਗਵਰਨਰ ਰਹੇ ਤੇ ਇਸੇ ਹੀ ਇਲਾਕੇ ਦੇ ਵਿੱਚ ਸਰਦਾਰ ਸਾਹਿਬ ਦੇ ਨਾਂ ਦੇ ਉੱਤੇ ਸ਼ਹਿਰ ਹਰੀਪੁਰ ਵਸਾਇਆ ਗਿਆ। ਤੇ ਇਹਦੇ ਵਿੱਚ ਜਿੱਥੇ ਸਰਦਾਰ ਸਾਹਿਬ ਨੇ ਗੁਰਦੁਆਰਾ ਬਣਾਇਆ, ਉੱਥੇ ਮੰਦਰ ਗਣੇਸ਼ ਗਿਰ ਤੇ ਤੇਲੀਆਂ ਦੇ ਮੁਹੱਲੇ ਵਾਲੀ ਮਸਜਿਦ ਵੀ ਬਣਵਾਈ। ਸਿੱਖ ਰਾਜ ਸਭਨਾਂ ਦਾ ਸਾਂਝਾ ਸੀ। ਇੱਥੇ ਧਰਮ ਦੇ ਨਾਂ ਤੇ ਕਦੇ ਕਿਸੇ ਨਾਲ ਮਤਭੇਦ ਨਹੀਂ ਕੀਤਾ ਗਿਆ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।